ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਸੀਗੇ ਚਾਚਾ ਯੱਸੂ ਦੇ ਖੇਤ ਤੇ ਅਸੀਂ ਅੱਜ ਸਾਰੇ ਰਲ ਕੇ ਛੱਪਰ ਪਾਵਾਂਗੇ। ਲਓ ਦੋਸਤੋ, ਚਾਚਾ ਜੀ ਨੇ ਮਿੱਟੀ ਦੀ ਤਲਾਸ਼ ਲਈ ਸੀ ਕਰ ਤੇ ਬੱਬਾ ਨੇ ਚੱਕ ਲਈ ਸੀ ਕਹੀ ਤੇ ਆਪਾਂ ਵੀ ਖੜ੍ਹੇ ਸੀਗੇ ਕੋਲ ਤੇ ਜੱਗਾ ਬਣਾ ਰਿਹਾ ਸੀਗਾ ਵੀਡੀਓ।
ਪਾ ਰਹੇ ਨੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਬੱਬਾ ਜੀ ਪਾ ਰਹੇ ਹਨ ਬੱਠਲ ਵਿੱਚ ਮਿੱਟੀ। ਮਿੱਟੀ ਟੱਪੇ ਤੋਂ ਟੱਪਾ ਪਾ ਰਹੇ ਹਨ ਤੇ ਚਾਚਾ ਜੀ ਖੜ੍ਹੇ ਹਨ ਕੋਲ ਤੇ ਮਿੱਟੀ ਜ਼ਿਆਦਾ ਪਾ ਦਿੱਤੀ ਹੈ। ਬੱਠਲ ਵੀ ਹੈਗਾ ਵੱਡਾ ਤੇ ਆਪਾਂ ਚੱਕ ਲਿਆ ਹੁਣ ਬੱਠਲ। ਬੱਠਲ ਵੀ ਸੀਗਾ ਭਾਰਾ ਤੇ ਫਿਰ ਵੀ ਚੱਲ ਕੋਈ ਗੱਲ ਨਹੀਂ, ਪੰਧ ਵੀ ਸੀਗਾ ਜ਼ਿਆਦਾ, ਚੱਕ ਲਿਆ ਆਪਾਂ, ਜਾ ਰਹੇ ਹਾਂ।
ਅੱਜ ਦਾ ਬਲੋਕ, ਇਹ ਚਾਚੇ ਦੀ ਜੁੱਤੀ ਜਿਹੜੀ 100 ਸਾਲ ਪੁਰਾਣੀ ਸਾਨੂੰ ਅੱਜ ਲੱਭੀ ਹੈ।
ਚਾਚਾ ਪਾਲਾ, ਚਾਚਾ ਵਾਓ, ਦੱਸੋ ਮਾੜਾ ਜਿਹਾ।
ਚਾਚਾ ਸਾਡਾ ਬਾਬਿਆਂ ਨੇ ਤਵੀਤ ਲੈਣ। ਜੋ ਅਸੀਂ ਬਣਾਇਆ ਛੱਪਰ, ਛੱਪਰ ਬਣਾਇਆ, ਚਾਚੇ ਨੂੰ ਡਿੱਗਣ ਦਾ ਡਰ ਹੈ, ਉਹ ਚੱਲਿਆ ਬਾਬੇ ਕੋਲ ਤਵੀਤ ਲੈਣ। ਅੱਜ ਮੋਹਲੀ ਬੰਨ੍ਹੀ ਜਾਵੇਗੀ ਇੱਕ ਵਾਂਸ ਨੂੰ। ਮੋਹਲੀ ਬੰਨ੍ਹ ਕੇ ਅੱਜ ਚਾਚੇ ਨੂੰ ਬਹੁਤ ਖੁਸ਼ੀ ਹੈ 100 ਸਾਲ ਪੁਰਾਣੀ ਜੁੱਤੀ ਲੱਭਣ ਦੀ।
ਆਹ ਸੀ ਆਪਣੀ ਜੁੱਤੀ।
ਹਾਂਜੀ ਬੱਬਾ ਉਸਤਾਦ ਜੀ, ਚਾਚਾ ਚਾਹ ਲੈਣ ਜਾ ਰਹੇ ਨੇ ਤੇ ਚਾਚੇ ਨੂੰ ਦੱਸਿਓ ਕਿਸ ਤਰ੍ਹਾਂ ਦੀ ਚਾਹ ਪੀਓਗੇ ਤੇ ਅੱਜ ਦੀ ਫਰਮਾਇਸ਼ ਦੱਸ ਦਿਓ, ਤੁਹਾਡੀ ਸਪੈਸ਼ਲ ਚਾਹ ਕਿਹੜੀ ਚਾਹੀਦੀ ਅੱਜ?
ਚਾਚਾ, ਚਾਹ ਲਿਆਣੀ ਮਿੱਠਾ ਰੋਕ ਕੇ, ਪੱਤੀ ਠੋਕ ਕੇ। ਕੀ ਲੈਣੀ ਹੈ? ਮਿੱਠਾ ਰੋਕ ਕੇ, ਪੱਤੀ ਠੋਕ ਕੇ।
ਹੈਲੋ ਗਾਇਸ, ਦੇਖੋ ਮਿੱਟੀ ਚੱਕਣ ਆਏ ਸੀਗੇ ਤੇ ਛੱਪਰ ਤੇ ਪਾਣੀ ਸੀਗੀ।
ਜਿਨ੍ਹਾਂ ਦੀ ਮਿੱਟੀ ਚੱਕਣ ਲੱਗਿਆ ਬੰਦੇ ਸਾਡੇ ਮਗਰ ਲੱਗ ਗਏ ਡਾਂਗਾਂ ਲੈ ਕੇ। ਬਹੁਤ ਤਸੱਲੀ ਕਰਾਈ ਅੱਜ ਸਾਡੀ ਉਹਨਾਂ ਨੇ, ਡਾਂਗਾਂ ਠੋਕੀਆਂ ਆ, ਅਜੇ ਪਾਸੇ ਦਰਦ ਕਰਦੇ ਨੇ।
ਹਾਂਜੀ ਜੱਗਾ ਜੀ, ਤੁਸੀਂ ਵੀ ਆਏ ਅੱਜ?
ਹੋਰ ਯਾਰ, ਪਹੁੰਚੇ ਅੱਜ।
ਇਹ ਨਾਲ ਹੀ ਹੈ, ਇਹ ਕਹਿੰਦਾ ਅਸੀਂ ਸ਼ਾਮ ਨੂੰ ਪੈਗ ਲਾ ਕੇ ਫੇਰ ਹੀ ਢੂਹੀ ਸੈੱਟ ਹੋਣੀ ਹੈ ਸਾਡੀ।
ਨਹੀਂ, ਗੱਲ ਤਾਂ ਸਹੀ ਹੈ ਬਿਲਕੁਲ। ਜਿੰਨਾ ਕੰਮ ਕਰ ਰਹੇ ਜੇ, ਇੰਨਾ ਤਾਂ ਹੱਕਦਾਰ ਹੈਗੇ ਜੇ ਤੁਸੀਂ।
ਸ਼ਾਮ ਨੂੰ ਗੁਰਮੀਤ ਕੋਲ ਜਾਣਾ ਹੈ, ਗੁਰਮੀਤ ਆਪ ਰੱਜਿਆ ਹੁੰਦਾ ਹੈ, ਫਿਰ ਸਾਨੂੰ ਜਾਣਾ ਪੈਣਾ ਲਾਖੂ ਕੋਲ। ਲਾਖੂ ਲਾਲਾਂ ਦਾ ਟਾਈਮ, ਸਾਡਾ ਸਰੀਰ ਟੁੱਟਣ ਤੇ ਆ ਖੜ੍ਹਾ ਫੁੱਲ, ਇਹ ਨਾ ਹੋਵੇ ਸਾਨੂੰ ਸ਼ਾਮ ਨੂੰ ਖਾਲੇ ਤੋਂ ਪਾਰ ਜਾਣਾ ਪਵੇ।
ਦੇਖ ਸਕਦੇ ਹੋ ਗਾਇਸ, ਸਾਡੇ ਸਤਿਕਾਰਯੋਗ ਤਾਇਆ ਜੀ ਪਹੁੰਚ ਚੁੱਕੇ ਹਨ ਅਤੇ ਹੁਣ ਉਹ ਸਾਨੂੰ ਬਹੁਤ ਹੀ ਵਧੀਆ ਸਲਾਹ ਦੇਣਗੇ।
ਮੈਂ ਇਹਨੂੰ ਇਹ ਗੱਲ ਆਖੀ ਸੀ, ਮੈਂ ਕਿਹਾ ਚੁੱਪ ਕਰਕੇ ਨਾ ਆਹ ਚਾਰ ਪੇ ਦੋ ਤਿੰਨ ਵਾਂਸ ਕੱਢੇ ਆ ਨਾ, ਤੇ ਦੋ ਲੈ ਆਉਂਦਾ ਦੂਜੀਆਂ ਪਾਈਪਾਂ।
ਸਾਈਡਾਂ ਤੋਂ ਬੰਨ੍ਹੀਆਂ ਜਾਂਦੀਆਂ। ਹਾਂ, ਲੋਹੇ ਦੀ।
ਨਾ, ਪੱਥਰ ਵਾਲੀਆਂ, ਸੀਮੈਂਟ ਵਾਲੀਆਂ। ਆਹ 6 ਇੰਚੀ ਲੈ ਆਉਂਦਾ, ਪਾਈਪ ਜਾਂਦੀ ਨਹੀਂ ਸੀ।
ਉੱਤੇ ਰੱਖ ਦਿੰਦਾ ਬਸ ਵਾਂਸ ਪਾ ਦਿੰਦਾ।
ਹਾਂ ਹਾਂ, ਉੱਤੇ ਵਾਂਸ ਸਿਰੇ ਬੰਨ੍ਹ ਦਿੰਦਾ ਤੇ ਬਸ ਲੋੜ ਹਾਂ।
ਨਹੀਂ, ਨੱਚੀ ਜਾਂਦਾ।
ਉਹ ਵਾਂਸਾਂ ਦਾ ਕੰਮ ਚੱਲ ਜਾਂਦਾ, ਹੁਣ ਇਹ ਵਾਂਸ ਨੇ ਤੇ ਵਾਂਸਾਂ ਦੇ ਕੰਮ ਲੋਟ ਨਹੀਂ ਆਉਣਾ।
ਸਹੀ ਗੱਲ ਆ। ਬਾਬਾ ਉਸਤਾਦ, ਧਿਆਨ ਨਾਲ ਪਕੜਿਓ, ਕੱਤ ਬੜੀ ਆ, ਮੇਰੇ ਹੱਥਾਂ ਨਾਲ ਤਾਂ ਲੱਗ ਗਈ ਹੈ, ਤੁਸੀਂ ਬਚ ਕੇ ਮਾੜਾ ਜਿਹਾ ਧਿਆਨ ਨਾਲ ਬਾਬਾ ਜੀ।
ਦਾ ਬਲੋਕ ਸਰ ਬੜੀ ਆ, ਕੱਤ ਬੜੀ ਇਹਦੇ ਚ। ਇਹ ਚੱਲਿਆ ਜੱਸੂ ਦਾ ਛੱਪਰ ਪਾਣ। ਅੱਜ ਜੱਸੂ ਖੁਸ਼ੀ ਨਾਲ ਫੂਲੇ ਮਾਰ ਰਿਹਾ। ਚਾਚਾ ਘਰੋਂ ਲੈਣ ਗਿਆ ਚਾਹ, ਨਾਲ ਲਿਆਵੇਗਾ ਬ੍ਰੈਡ। ਵੇਖੇ ਹੋਣੇ ਤੁਸੀਂ ਮਿੱਤਰੋ, ਕੱਤ ਬੜੀ ਅੱਜ ਦੇ ਬਲੌਗ 'ਚ। ਅੱਜ ਦੇ ਬਲੌਗ 'ਚ, ਸੋਰੀ, ਆ ਸਰ ਚ ਕੱਤ ਬੜੀ ਅੱਜ ਦੇ ਬਲੌਗ 'ਚ ਨਹੀਂ।
ਹਲੋ ਬਾਈ।
ਅੱਜ ਜਾਣ ਅੱਜ ਜਾਣਾ ਡਿਬਰੂਗੜ੍ਹ ਕੜਾ ਖਾਣ, ਬਾਥਰੂਮਾਂ ਦਾ ਲੈਂਟਰ ਪੈ ਰਿਹਾ।
ਸੰਭਾਲ ਕੇ, ਸੰਭਾਲ ਕੇ। ਪੰਜ। ਕਿਹਨਾਂ ਤੇ? ਨਿੱਕਾ ਬੋਲ ਕੁਛ, ਕੀ ਕਹਿਣਾ ਚਾਹੋਗੇ ਛੱਪਰ ਬਾਰੇ?
ਕੀ ਬੋਲੀ ਬਾਈ ਯਾਰ?
ਛੱਪਰ ਬਾਰੇ ਇਹ ਬਣਾ ਕਿ ਇਹ ਛੱਪਰ ਟੈਰਾਲੀਨ ਕੰਪਨੀ
ਛੱਪਰ ਬਾਈ ਬਾਈ
ਕਦੋਂ ਪਾਣਾ ਗਾਰਾ ਗੁਰਾ ਫਿਰ?
ਕੰਪਨੀ ਦਾ ਛੱਪਰ।
ਗਾਰਾ ਬਸ ਜੱਸੂ ਚਾਚਾ ਆਉਂਦੇ ਨੇ ਤੇ ਪਾਉਣੇ ਆਪਾਂ।
ਹਾਂ, ਇਹ ਬੂਟ ਲਿਆਂਦਾ ਹੀ
ਚਾਹ ਲੈਣ ਗਏ ਨੇ ਇੱਕ ਚੱਲ ਥੋੜਾ ਜਿਹਾ
ਠੀਕ ਹੈ।
ਟੈਰਾਲੀਨ।
ਥਕਾਵਟ ਲਾਹ ਲਈ ਆਦੀ ਚਾਹ
ਓਏ
ਅੱਛਾ,
ਪੀ ਕੇ।
ਓਏ, ਬੂਟ ਲਿਆਂਦਾ ਹੀ।
ਚੂਹ ਪੀਣੀ ਕਿ ਚਾਹ ਪੀਣੀ ਹੈ?
ਹੈਂ?
ਚੂਹ ਪੀਣੀ ਕਿ ਚਾਹ ਪੀਣੀ ਹੈ?
ਨਾ ਬਈ, ਆਪਾਂ ਚਾਹ ਨਹੀਂ ਪੀਂਦੇ, ਚਾਹ ਪੀਂਦੇ ਆ।
ਅੱਛਾ,
ਚਾਚੇ ਨੂੰ ਤਾਂ ਮੈਂ ਕਿਹਾ ਸੀਗਾ ਜਿੰਨਾ ਚਿਰ ਚਾਹ ਨਹੀਂ ਬਣਦੀ ਉਨਾ ਚਿਰ ਤੂੰ ਠੰਡਾ ਲਾਇਆ ਕਿ ਨਹੀਂ।
ਹਾਂ
ਠੰਡਾ ਠੰਡਾ ਨਹੀਂ, ਚਾਹ ਆਵੰਦੇ ਸਰੀਰ
ਜਦੋਂ ਚਾਹ।
ਹਾਂ, ਹੁਣ ਤੂੰ ਕੀ ਕਹਿਣਾ ਚਾਹੁੰਦੇ ਕਹਿੰਦੇ ਬੱਬੂ?
ਗਰਮ ਹੁੰਦਾ। ਚਾਹ ਆਵੰਦੇ ਚਾਹ।
ਅੱਛਾ।
ਦੇਖ ਸਕਦੇ ਹੋ ਗਾਇਸ, ਹੁਣ ਆਪਾਂ ਲਗਭਗ ਕੰਮ ਖਤਮ ਕਰਨ ਵਾਲੇ ਸੀਗੇ ਤੇ ਉਧਰੋਂ ਚਾਚਾ ਜੀ ਵੀ ਚਾਹ ਲੈ ਕੇ ਆ ਚੁੱਕੇ ਸਨ ਤੇ ਚਾਚਾ ਜੀ ਕਹਿ ਰਹੇ ਸਨ ਚਾਹ ਪੀ ਲਓ ਤੇ ਬਾਕੀ ਦਾ ਕੰਮ ਆਪਾਂ ਬਾਅਦ ਵਿੱਚ ਕਰ ਲੈਂਦੇ ਹਾਂ। ਤੇ ਹੁਣ ਆਪਾਂ ਥੋੜ੍ਹਾ ਟਾਈਮ ਚਾਹ ਪੀ ਲੈਂਦੇ ਹਾਂ ਰੁਕ ਕੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਪਾਂ ਛੱਪਰ ਬਣਾਤਾ ਸੀਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ ਤੇ ਅਗਲੀਆਂ ਆਉਣ ਵਾਲੀ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।